ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟਸ। ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਵਿਦਿਆਰਥੀ ਯੂਨੀਅਨ ਵੱਲੋਂ 19 ਤਰੀਕ ਨੂੰ ਪਟਿਆਲਾ ਵਿਖੇ PSPCL head office ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ। ਤਾਂ ਸੋ ਤੁਹਾਨੂੰ ਸਾਰੇ ਸਟੂਡੈਂਟ ਨੂੰ ਰਿਕੁਐਸਟ ਹੈ ਕਿ ਜਿਹੜਾ ਨੂੰ ਲੱਗਦਾ ਹੈ ਕਿ ਸਾਨੂੰ ਹੱਲੇ ਤੱਕ ਸਾਡੇ ਜੁਆਇਨਿੰਗ ਲੈਟਰ ਨਹੀਂ ਮਿਲਦੇ ਹੈ, 2 ਮਹੀਨੇ ਪਹਿਲੇ ਵੈਰੀਫਿਕੇਸ਼ਨ ਹੋ ਚੁੱਕੀ ਹੈ ਬਟ ਹੱਲੇ ਤੱਕ ਜੁਆਇਨਿੰਗ ਲੈਟਰ, ਦਸਤਾਵੇਜ਼ ਇਹਨਾਂ ਨੂੰ ਨਹੀਂ ਦਿੱਤੇ ਗਏ ਨੇ, ਤਾਂ ਆਪਾਂ ਸਭ ਨੂੰ ਚਾਹੀਦਾ ਕਿ ਆਪਾਂ ਸਾਰੇ ਮਿਲ ਕੇ ਇੱਕ ਦੂਜੇ ਨੂੰ ਸਪੋਰਟ ਕਰੀਏ ਤਾਂ ਜੋ ਇਹ ਵਾਲੀ ਭਰਤੀ ਪੂਰੀ ਹੋਵੇ ਤਾਂ ਫਿਰ ਅੱਗੋਂ ਸਾਨੂੰ ਹੋਰ ਭਰਤੀਆਂ ਮਿਲਣ। ਅਗਰ ਇਹ ਵਾਲੀ ਜੁਆਇਨਿੰਗ ਹੋਊਗੀ ਤਾਂ ਨਵੀਆਂ ਭਰਤੀਆਂ ਸਾਡੇ ਵਾਸਤੇ ਆਉਣਗੀਆਂ। ਸੋ ਮੇਰੀ ਸਾਰੇ ਸਟੂਡੈਂਟਸ ਨੂੰ ਰਿਕੁਐਸਟ ਹੈ, ਪਲੀਜ਼ ਜਿੰਨੇ ਵੀ ਸਟੂਡੈਂਟ ਨੇੜੇ ਤੇੜੇ ਨੇ, ਪਟਿਆਲਾ ਦੇ ਨੇੜੇ ਤੇੜੇ ਦੇ ਇਲਾਕੇ ਜਿਹੜੇ ਵੀ ਸਟੂਡੈਂਟ ਪਹੁੰਚ ਸਕਦੇ ਹੋ, ਤਾਂ ਉੱਥੇ ਭਾਰੀ ਮਾਤਰਾ 'ਚ ਇਕੱਠ ਹੋਣਾ ਚਾਹੀਦਾ ਹੈ ਤਾਂ ਜੋ ਆਪਾਂ ਆਪਣੇ ਹੱਕ ਲਈ ਡਿਮਾਂਡ ਕਰ ਸਕੀਏ। ਬਹੁਤ ਪੀਸਫੁਲ ਤਰੀਕੇ ਨਾਲ ਇਸ ਧਰਨੇ ਨੂੰ ਕੰਡਕਟ ਕਰਵਾਇਆ ਜਾਏਗਾ ਔਰ ਅਣਮਿੱਥੇ ਸਮੇਂ ਦੇ ਲਈ ਹੋਏਗਾ ਇਹ ਵਾਲਾ। ਜਿਵੇਂ ਅਸੀਂ ਗੱਲ ਕਰੀਏ ਕਿਹੜੇ ਕਿਹੜੇ ਉਮੀਦਵਾਰ ਨੇ, ਇਹ SSA ਵਾਲੇ ਨੇ, JP ਵਾਲੇ ਨੇ, AG2 ਵਾਲੇ ਨੇ, ਇਹ ਸਾਰੇ ਸਾਰੇ ਕੈਂਡੀਡੇਟ ਵਿਦਿਆਰਥੀ ਉੱਥੇ ਪਹੁੰਚੋ। ਔਰ ਜਿਨ੍ਹਾਂ ਨੇ ਫਰਦਰ ਅੱਗੇ ਤਿਆਰੀ ਕਰ ਰਹੇ ਹੈ, PSPCL ਲਈ ਫਰਦਰ ਅੱਗੇ ਐਗਜ਼ਾਮ ਲਈ ਤਿਆਰੀ ਕਰ ਰਹੇ ਹੈ, ਉਹਨਾਂ ਸਟੂਡੈਂਟ ਨੂੰ ਵੀ ਰਿਕੁਐਸਟ ਹੈ ਕਿ ਤੁਸੀਂ ਵੀ ਸਪੋਰਟ ਕਰੋਗੇ ਕਿਉਂਕਿ ਤੁਹਾਡੇ ਨਾਲ ਵੀ ਇਹ ਹੋ ਸਕਦਾ ਹੈ। ਠੀਕ ਹੈ, ਤਾਂ ਆਪਾਂ ਸਾਰੇ ਇੱਕ ਦੂਜੇ ਨਾਲ ਮਿਲ ਕੇ ਚੱਲਾਂਗੇ ਤਾਂ ਹੀ ਇੱਥੇ ਸਾਡੀ ਗਵਰਨਮੈਂਟ ਅੱਗੇ ਸੁਣਵਾਈ ਹੋਊਗੀ, ਨਹੀਂ ਤਾਂ ਸਾਨੂੰ ਵੀ ਪਤਾ ਹੈ ਵੀ ਇੱਥੇ ਹੋ ਕੀ ਰਿਹਾ। ਕੋਈ ਮਤਲਬ ਕੋਈ ਕਿਸੇ ਦਾ ਰਿਜ਼ਲਟ ਨਹੀਂ ਆ ਰਿਹਾ, ਕੋਈ ਭਰਤੀ ਰੋਕੀ ਜਾ ਰਹੀ ਹੈ, ਕੋਈ ਪੇਪਰ ਨਹੀਂ ਹੋ ਰਹੇ, ਤਾਂ ਇਹ ਸਰਕਾਰ ਦੀਆਂ ਮਨਮਾਨੀਆਂ ਨੇ, ਇਹਨਾਂ ਨੂੰ ਰੋਕਣਾ ਹੀ ਪਊਗਾ ਸਾਨੂੰ, ਕਿਉਂਕਿ ਸਾਡੀ ਆਵਾਜ਼ ਕਿਵੇਂ ਪਹੁੰਚੂ ਉਹਨਾਂ ਤੱਕ? ਜਦੋਂ ਤੱਕ ਅਸੀਂ ਸਾਰੇ ਯੂਨਿਟੀ ਨਹੀਂ ਕਰਦੇ, ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਇਸ ਚੀਜ਼ ਦਾ ਹੱਲ ਨਹੀਂ ਹੋਊਗਾ। ਸੋ ਮੇਰੀ ਸਾਰੇ ਸਟੂਡੈਂਟ ਨੂੰ ਰਿਕੁਐਸਟ ਹੈ, ਪਲੀਜ਼, ਸਭ ਲਈ ਔਖਾ ਹੈ, ਦੇਖੋ ਔਖਾ ਸਭ ਲਈ ਹੈ, ਪਰ ਜਦੋਂ ਆਪਾਂ ਇੱਕ ਦੂਜੇ ਨੂੰ ਹੈਲਪ ਕਰਾਂਗੇ ਤਾਂ ਆਪਾਂ ਓਬਵੀਅਸਲੀ ਆਪਣੀ ਆਵਾਜ਼ ਉੱਥੇ ਤੱਕ ਪਹੁੰਚਾ ਸਕਦੇ ਹਾਂ। ਸੋ ਮੇਰੀ ਰਿਕੁਐਸਟ ਹੈ ਕਿ 19 ਤਰੀਕ ਨੂੰ ਪਟਿਆਲਾ ਵਿਖੇ PSPCL main head office ਦੇ ਅੱਗੇ ਸਾਰੇ ਸਟੂਡੈਂਟਸ ਨੇ ਇਕੱਠੇ ਹੋਣਾ ਹੈ। ਵੱਧ ਤੋਂ ਵੱਧ ਸਟੂਡੈਂਟ ਇਕੱਠੇ ਹੋ ਕੇ ਤਾਂ ਜੋ ਤੁਸੀਂ ਆਪਣਾ ਰੋਸ ਪ੍ਰਗਟ ਕਰ ਪਾਓ, ਸ਼ੋਅ ਕਰ ਪਾਓ ਔਰ ਜਲਦੀ ਤੋਂ ਜਲਦੀ ਤੁਹਾਨੂੰ ਜੁਆਇਨਿੰਗ ਲੈਟਰ ਤੁਹਾਡੇ ਹੱਥ 'ਚ ਆਉਣ ਉਸ ਚੀਜ਼ ਲਈ।